ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਕਿਸਾਨੋ, ਅੱਜ ਮੈਂ ਧੰਨਵਾਦ ਕਰਨ ਜਾ ਰਿਹਾ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜਿਹੜੇ ਸਾਡੇ ਐਗਰੀਕਲਚਰ ਦੇ ਮਿਨਿਸਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਪੰਜਾਬ ਦੇ ਪਹਿਲੇ ਅਜਿਹੇ ਖੇਤੀਬਾੜੀ ਮਹਿਕਮੇ ਦੇ ਮੰਤਰੀ ਬਣੇ ਨੇ, ਜਿਨ੍ਹਾਂ ਨੇ ਕਿਸਾਨ ਮੇਲੇ ਦੇ ਵਿੱਚ ਕਿਸਾਨ ਦੁਆਰਾ ਸਿਰਫ ਸਵਾਲ ਪੁੱਛਣ ਤੇ, ਸਵਾਲ ਕੀ ਸੀ? ਸਵਾਲ ਸੀ ਸਾਡੇ ਮੁਕਤਸਰ ਜ਼ਿਲ੍ਹੇ ਦਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ 3 ਨੰਬਰ ਪਾਣੀ ਹੈ, ਉੱਥੇ ਜਿਹੜਾ ਕੀ ਹੈ ਹਾਈਬ੍ਰਿਡ ਝੋਨਾ ਜਿਹੜਾ ਜ਼ਿਆਦਾ ਵਧੀਆ ਢੰਗ ਨਾਲ ਚੱਲਦਾ ਤੇ ਉਹਦੀ ਉਪਜ ਵਧੀਆ ਹੁੰਦੀ ਆ, ਕਿ ਤੁਸੀਂ ਹਾਈਬ੍ਰਿਡ ਝੋਨਾ ਜਿਹੜਾ ਉਹ ਕਿਉਂ ਬੰਦ ਕੀਤਾ? ਔਰ ਜਿਹੜਾ ਕਾਪੀਆਂ ਨੇ ਕਿਸਾਨਾਂ ਦੀਆਂ ਬਣਦੀਆਂ ਕੋਆਪਰੇਟਿਵ ਸੁਸਾਇਟੀਆਂ ਦੀਆਂ, ਉਹਦੇ ਸਬੰਧ ਵਿੱਚ ਕੀ ਉਹਨਾਂ ਨੂੰ ਦੁਬਾਰਾ ਨਵੇਂ ਖਾਤੇ ਖੋਲ੍ਹੇ ਜਾਣ, ਇਹ ਪੁੱਛਣਾ ਸੀ। ਉੱਥੇ ਜਾਂਦਾ ਜਾਂਦਾ ਇੱਕ ਕਿਸਾਨ ਆਗੂ ਨਿਰਮਲ ਸਿੰਘ ਜੱਸਿਆਣਾ, ਜਿਹੜਾ ਕਿ ਕੱਲ੍ਹ ਮੇਲਾ ਹੋਇਆ, ਉਹਦੇ ਵਿੱਚ ਇਹ ਸਵਾਲ ਰੱਖ ਰਿਹਾ ਸੀਗਾ। ਜਾਂਦੇ ਜਾਂਦੇ ਦੀ ਜਦੋਂ ਵੀਡੀਓ ਆਉਂਦੀ, ਉਹਦੇ ਵਿੱਚ ਉਹ ਸਵਾਲ ਵੀ ਆ ਰਹੇ ਨੇ ਔਰ ਬੋਲਦੇ ਦੀ। ਦੂਸਰੀ ਗੱਲ ਕਿ ਉਹਨੂੰ ਉਸ ਸਵਾਲ ਕਰਨ ਤੇ, ਬੋਲਣ ਤੇ ਪੰਜਾਬ ਸਰਕਾਰ ਦੁਆਰਾ ਹਿਰਾਸਤ ਦੇ ਵਿੱਚ ਲਿਆ ਜਾਂਦਾ ਔਰ ਰਾਈਟ ਟੂ ਸਪੀਚ ਦਾ ਜਿਹੜਾ ਹੈਗਾ, ਮੈਂ ਕਹਿੰਦਾ ਕਿ ਇੱਥੇ ਘਾਣ ਹੋਇਆ, ਕਿਉਂਕਿ ਕਿਸਾਨ ਔਰ ਉਹ ਵੀ ਕਿਸਾਨੀ ਮੇਲੇ ਦੇ ਉੱਪਰ ਆਪਣੀ ਗੱਲ ਰੱਖ ਸਕਦਾ ਵਾ। ਸਿਰਫ ਉਸ ਕਿਸਾਨ ਆਗੂ ਨੇ ਇਹ ਗੱਲ ਖੜ੍ਹੇ ਹੋ ਕੇ ਕਿਹਾ ਕਿ ਆਹ ਸਵਾਲ ਨੇ ਜੀ ਸਾਡੇ, ਉਹਨਾਂ ਨੂੰ ਬੋਲਣ ਤਾਂ ਦੂਰ ਦੀ ਗੱਲ, ਕੱਲ੍ਹ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਦੇ ਉੱਪਰ ਮੁਕੱਦਮਾ ਦਰਜ ਕਰਕੇ ਅੱਜ ਜਿਹੜਾ ਕੱਲ੍ਹ ਹੀ ਜੇਲ੍ਹ ਭੇਜ ਦਿੱਤਾ ਗਿਆ। ਇਸ ਗੱਲ ਦੀ ਮੁਬਾਰਕਬਾਦ ਆ ਜਿਹੜੀ ਮੈਂ ਪੰਜਾਬ ਸਰਕਾਰ ਨੂੰ ਦੇ ਰਿਹਾ ਕਿ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਕਿਸਾਨ ਆਪਣੀ ਸਮੱਸਿਆ ਆਪਣੇ ਮੇਲਿਆਂ ਦੇ ਉੱਪਰ, ਜਿਹੜੇ ਸਾਡੇ ਲਈ ਮੇਲੇ ਲੱਗਦੇ ਨੇ ਅਵੇਅਰਨੈਸ ਦੇ ਲਈ, ਖੇਤੀ ਵਿਭਿੰਨਤਾ ਦੇ ਲਈ, ਉਹਦੇ ਵਿੱਚ ਤੁਸੀਂ ਖੁਦ ਹੀ ਜਿਹੜਾ ਹੈਗਾ ਕਿਸਾਨ ਦੇ ਸਵਾਲ ਪੁੱਛਣ ਤੇ ਉਹਦੇ ਤੇ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਜੇਲ੍ਹ ਭੇਜਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਤੁਹਾਨੂੰ ਧੰਨਵਾਦ ਕਿਵੇਂ ਆ, ਇਹ ਤੁਸੀਂ ਸਾਰੀ ਸੰਗਤ ਜਾਣਦੀ ਆ। ਤੇ ਆ ਮੈਂ ਉਸ ਕਿਸਾਨ ਦਾ ਜਿਹੜਾ ਤੁਹਾਨੂੰ ਘਰ ਵਿਖਾਉਣਾ ਵਾ, ਕਿਸਾਨ ਆਗੂ ਦਾ। ਦੇਖੋ, ਖੇਤਾਂ 'ਚ ਬੈਠਾ ਵਿਚਾਰਾ ਤੇ ਕੋਈ ਬਾਉਂਡਰੀ ਨਹੀਂ ਘਰ ਤੇ। ਆ ਤੁਸੀਂ ਦੇਖ ਸਕਦੇ ਹੋ ਕਿਸੇ ਕਿਸਮ ਦੀ, ਇੱਧਰ ਦਿਖਾਓ, ਮੈਂ ਕੈਮਰਾਮੈਨ ਨੂੰ ਕਹੂੰਗਾ। ਆ ਤੁਸੀਂ ਦੇਖੋ, ਕਿਸੇ ਕਿਸਮ ਦੀ ਕੋਈ ਬਾਉਂਡਰੀ ਨਹੀਂ। ਬਾਹਰ ਕਿਸਾਨ ਦੇ ਜਿੰਨੇ ਵੀ ਨੇ ਜਾਨਵਰ ਨੇ, ਆ ਸੰਦ ਸੰਦੇੜਾ ਹੈਗਾ ਕਿਸਾਨ ਦਾ। ਆ ਗੱਡੀ ਜਿਹੜੀ ਹੈ ਸਾਡੀ ਖੜ੍ਹੀ ਆ, ਮੇਰੀ ਗੱਡੀ ਖੜ੍ਹੀ ਆ, ਮੇਰੇ ਦੋਸਤ ਦੀ ਆ ਖੜ੍ਹੀ ਆ। ਤੇ ਆ ਜਿਹੜਾ ਵਿਚਾਰਾ ਹਜੇ ਮਕਾਨ ਪਾਈ ਜਾਂਦਾ, ਕੱਚੀ ਫਰਸ਼ ਪਈ ਆ। ਸੋ ਮੈਨੂੰ ਸਮਝ ਨਹੀਂ ਚੱਲ ਰਹੀ ਕਿ ਕਿਸਾਨਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਕਿਉਂ ਜਿਹੜੀ ਹੈਗੀ ਆ ਧੱਕੇਸ਼ਾਹੀ ਹੋ ਰਹੀ ਆ। ਇੱਕ ਸਵਾਲ ਹੀ ਕੀਤਾ ਸੀ ਨਾ, ਤੇ ਸਵਾਲ ਦਾ ਮਿਨਿਸਟਰ ਜੀ ਜਵਾਬ ਦੇ ਦਿੰਦੇ।
ਹੁਣ ਜਿਹੜੀ ਸਮਝ ਚੋਂ ਇਹ ਗੱਲਾਂ ਜਿਹੜੀਆਂ ਬਾਹਰ ਜਾ ਰਹੀਆਂ ਨੇ ਔਰ ਇਹ ਵੱਡੀ ਸਮੱਸਿਆ ਜਿਹੜੀ ਸਾਡੇ ਇਲਾਕੇ ਦੀ, ਹਾਈਬ੍ਰਿਡ ਝੋਨਾ ਜਿਹੜਾ ਹੈਗਾ ਇੱਥੇ ਵੱਧ ਹੁੰਦਾ, ਇਹੀ ਜਿਹੜੀ ਰੱਖਣੀ ਸੀ ਜਾਂ ਜਿਹੜੀ ਆ ਡੀਏਪੀ ਖਾਦ ਆ ਜਿਹੜੀ ਸੁਸਾਇਟੀਆਂ ਵਿੱਚ ਆਉਂਦੀ ਆ, ਵੱਡੇ ਜਿਹੜੇ ਨਵੇਂ ਖਾਤੇ ਖੁੱਲ੍ਹਣ, ਆਹ ਗੱਲਾਂ ਰੱਖਣੀਆਂ ਸੀ, ਜਿਹਦੇ ਕਾਰਨ ਜਿਹੜਾ ਉਸ ਕਿਸਾਨ ਦੇ ਨਾਲ ਇਹ ਕੁਝ ਵਾਪਰਿਆ। ਹਾਂਜੀ, ਇਹ ਮਾਤਾ ਨੇ ਉਸ ਕਿਸਾਨ ਆਗੂ ਸਰਦਾਰ ਨਿਰਮਲ ਸਿੰਘ ਜੱਸਿਆਣੇ ਦੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜਾ ਕਿਸਾਨ ਮੇਲਾ ਹੋਇਆ ਉਹਦੇ ਵਿੱਚ ਜੋ ਘਟਨਾ ਵਾਪਰੀ। ਮਾਤਾ, ਕੀ ਕਹਿਣਾ ਚਾਹੋਗੇ?
ਕਹਿਣਾ ਇਹੋ ਹੀ ਜੀ ਚਾਹਾਂਗੇ ਵੀ ਮੁਕਤਸਰ ਦੇ ਮੇਲੇ ਵਿੱਚ ਗਿਆ ਸੀ ਮੇਰਾ ਪੁੱਤਰ, ਤੇ ਉਹ ਤਾਂ ਅਜੇ ਬੋਲਿਆ ਵੀ ਨਹੀਂ ਸੀ ਕੋਈ ਗੱਲ, ਤੇ ਬੋਲਣੀ ਵੀ ਸੀ ਵੀ ਚਲੋ ਝੋਨੇ ਦੇ ਬਦਲੇ ਵੀ ਕਿਸਾਨਾਂ ਨੂੰ ਹੁੰਦਾ ਹੀ, ਆਪਾਂ ਨੂੰ ਆਪਦਾ ਫਸਲ ਦਾ ਹੀ ਹੁੰਦਾ ਆਪਾਂ ਨੂੰ ਤਾਂ, ਵੀ ਐਂ ਹੀ ਬੋਲਣਾ ਸੀ। ਤੇ ਮੇਰੇ ਪੁੱਤਰ ਨੂੰ ਪਹਿਲਾਂ ਹੀ ਫੜ ਕੇ ਉਹਨਾਂ ਨੇ ਅੰਦਰ ਗ੍ਰਿਫਤਾਰ ਕਰਕੇ ਤੇ ਪਰਚਾ ਦਰਜ ਕਰਕੇ ਤੇ ਮੇਰੇ ਬੱਚੇ ਨੂੰ ਉਹਨਾਂ ਨੇ ਜੇਲ੍ਹ 'ਚ ਕਰ ਦਿੱਤਾ। ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਦਾ, ਪਰ ਇੰਨਾ ਧੱਕਾ ਨਹੀਂ ਚਾਹੀਦਾ ਕਰਨਾ। ਕਿਸਾਨਾਂ ਤੋਂ ਕੀ ਗਲਤੀਆਂ ਹੋਈਆਂ ਜਿਹੜਾ ਇੰਨਾ ਧੱਕਾ ਕੀਤਾ? ਇਹ ਧੱਕਾ ਨਹੀਂ ਕਰਨਾ ਚਾਹੀਦਾ ਸੀ।
ਸੋ ਮਾਤਾ ਦੇ ਜਿਹੜੇ ਸ਼ਬਦ ਨੇ, ਮਾਤਾ ਨੇ ਵੀ ਧੰਨਵਾਦ ਕੀਤਾ। ਚਲੋ, ਕਿਸਾਨਾਂ ਦਾ ਤਾਂ ਸਿਰਫ ਇਹ ਹੁੰਦਾ ਕਿ ਕਿਸਾਨ ਆ ਜਿਹੜੇ ਹਮੇਸ਼ਾ ਉਹਨਾਂ ਨਾਲ ਧੱਕੇਸ਼ਾਹੀਆਂ ਹੀ ਹੋਈਆਂ। ਇੱਕੋ ਹੀ ਜਿਹੜੇ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਹਟਿਆ, ਇਹੀ ਸਵਾਲ ਕਰਨੇ ਸੀ ਹਾਈਬ੍ਰਿਡ ਮਸਲੇ ਦੇ ਉੱਪਰ। ਸੋ ਇਹ ਜਿਹੜੇ ਹਾਲਾਤ ਤੁਹਾਨੂੰ ਦਿਖਾਏ ਨੇ ਮਾਤਾ ਨੇ, ਔਰ ਧੰਨ ਜਿਗਰਾ ਇਹਨਾਂ ਮਾਵਾਂ ਦਾ ਜਿਹੜੀ ਕਹਿੰਦੇ ਵੀ ਕੋਈ ਗੱਲ ਨਹੀਂ, ਪਰਮਾਤਮਾ ਦੇਖੂਗਾ ਮਾਂ।
ਹਾਂ, ਉਹ ਵੇਖੂਗਾ ਆਪੇ, ਮਹਾਰਾਜ ਵੇਖੂਗਾ, ਆਪਾਂ ਤਾਂ ਕੁਝ ਨਹੀਂ ਕਰ ਸਕਦੇ। ਆਪਾਂ ਤਾਂ ਬਸ ਇੰਨਾ ਹੀ ਕਹਿੰਦੇ ਆ ਵੀ ਚਲੋ ਭਲਾ ਹੋਵੇ ਇਹਨਾਂ ਦਾ, ਕੋਈ ਗੱਲ ਨਹੀਂ। ਫੇਰ ਵੀ ਮਹਾਰਾਜ ਤਾਂ ਉੱਤੇ ਵੇਂਹਦਾ ਹੀ ਆ ਨਾ, ਗੁਰੂ ਤਾਂ ਹੈਗਾ ਸਾਡਾ।
ਠੀਕ ਹੈ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।